ਅੱਜ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲੂਗਾ 16 ਮਰਲਿਆਂ ਦਾ ਬਹੁਤ ਖੁੱਲਾ ਡੁੱਲਾ ਮਕਾਨ। ਰੇਟ ਕਿੰਨਾ ਹੈ? ਸਿਰਫ 17 ਲੱਖ ਰੁਪਈਆ। ਰੇਟ ਮੌਕੇ ਤੇ ਐਡਜਸਟਮੈਂਟ ਹੋ ਜਾਊਗਾ ਤੇ ਤੁਸੀਂ ਵੀਡੀਓ ਦੇਖੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਹਾਡੇ ਸਾਰੇ ਮੈਂ ਕਮੈਂਟ ਚੈੱਕ ਕਰਦਾ ਹੁੰਦਾ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਕਮੈਂਟਾਂ ਦੇ ਵਿੱਚ ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਖੁੱਲਾ ਡੁੱਲਾ ਘਰ ਚਾਹੀਦਾ, ਪੂਰਾ ਵੱਡਾ ਬਣਿਆ ਹੋਵੇ, ਵਧੀਆ ਬਣਿਆ ਹੋਵੇ। ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਮੈਂ ਮਕਾਨ ਅੱਜ ਦਾ ਲੈ ਕੇ ਪਹੁੰਚਿਆ। ਰੇਟ ਇੱਕ ਵਾਰੀ 17 ਲੱਖ ਰੁਪਇਆ ਇਹਨਾਂ ਨੇ ਮੂੰਹੋਂ ਮੰਗਿਆ, ਬਾਕੀ ਕਹਿੰਦੇ ਸੀਗੇ ਲੈਸ ਬੈਸ ਹੋ ਜਾਊਗਾ, ਰੇਟ ਮੌਕੇ ਤੇ ਘਟਾ ਦਾਂਗੇ। ਬਾਕੀ ਤੁਸੀਂ ਦੇਖ ਲਓ, ਵਿਹੜਾ ਬਹੁਤ ਖੁੱਲਾ ਡੁੱਲਾ ਤੇ ਬਾਹਰ ਜਿਹੜੀ ਇਹਨਾਂ ਨੂੰ ਗਲੀ ਲੱਗਦੀ ਆ ਉਹ ਵੀ ਪੂਰੀ ਖੁੱਲੀ ਡੁੱਲੀ ਲੱਗਦੀ ਹੈ। ਚਾਹੇ ਆਪਣੇ ਕੋਲੇ ਕੋਈ ਵੀ ਸੰਦ ਸੰਧੇੜਾ ਹੈ, ਕੋਈ ਟਰੈਕਟਰ ਹੈ, ਟਰਾਲੀ ਹੈ, ਕੋਈ ਗੱਡੀ ਹੈ, ਸਿੱਧੀ ਅੰਦਰ ਆਉਂਦੀ ਹੈ। ਤੇ ਗੱਲਬਾਤ ਆਪਾਂ ਪੂਰੀ ਕਰਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਆ, ਮਕਾਨ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 7380 ਪੂਰਾ 26173। ਜੇ ਤੁਸੀਂ ਐਡ ਕਰਵਾਉਣੀ ਹੈ, ਆਪਣੇ ਕੋਲੇ ਇੱਕ ਵੀਡੀਓ ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਹੈ, ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ ਤੇ ਐਡ ਆਪਾਂ ਲਗਾ ਦਾਂਗੇ। ਤੇ ਮਕਾਨ ਦੀ ਆਪਾਂ ਗੱਲ ਕਰੀਏ ਤਾਂ ਵਧੀਆ ਮਕਾਨ ਬਣਿਆ ਹੋਇਆ, ਸਾਹਮਣੇ ਆਪਾਂ ਨੂੰ ਦੋ ਕਮਰੇ ਮਿਲ ਜਾਣਗੇ ਪੂਰੇ ਖੁੱਲੇ ਡੁੱਲੇ, ਪੂਰੇ ਵਧੀਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਤੇ ਸਾਰਾ ਮਕਾਨ ਵਧੀਆ ਪਲਸਤਰ ਵਗੈਰਾ ਕਰਵਾਇਆ ਹੋਇਆ। ਜੇ ਆਪਾਂ ਨੀਚੇ ਗੱਲ ਕਰੀਏ ਤਾਂ ਨੀਚੇ ਆਪਾਂ ਨੂੰ ਸਾਰੇ ਕਿਤੇ ਪੱਥਰ ਲੱਗਿਆ ਹੋਇਆ ਮਿਲ ਜਾਊਗਾ ਤੇ ਏਸੀ ਵਗੈਰਾ ਵੀ ਲੱਗਿਆ ਹੋਇਆ ਇੱਕ ਪਾਸੇ, ਤੁਸੀਂ ਦੇਖਿਆ ਹੋਊਗਾ ਜੀ। ਤੇ ਕਮੀ ਪੇਸ਼ੀ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਨਹੀਂ ਮਿਲਣੀ ਜੀ। ਵੀਡੀਓ ਤੁਸੀਂ ਦੇਖ ਹੀ ਰਹੇ ਹੋ। ਤੇ ਜਿਹੜਾ ਦੂਜਾ ਕਮਰਾ ਉਹਦੇ ਵਿੱਚ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ, ਤੁਸੀਂ ਦੇਖੋ। ਬਾਕੀ ਜੋੜੀਆਂ ਵਗੈਰਾ ਵਧੀਆ ਲੱਗੀਆਂ ਹੋਈਆਂ ਨੇ, ਲਾਈਟਿੰਗ ਦਾ ਸਾਰਾ ਕੰਮ ਹੋਇਆਗਾ ਤੇ ਜੋੜੀਆਂ ਤੁਸੀਂ ਦੇਖੋ ਇਹਨਾਂ ਨੇ ਵਧੀਆ ਲਗਵਾਈਆਂ ਹੋਈਆਂ। ਤੇ ਸੈਕੰਡ ਵਾਲਾ ਬੈੱਡਰੂਮ ਤੁਸੀਂ ਦੇਖ ਲਓ, ਤੁਹਾਨੂੰ ਮੈਂ ਦਿਖਾ ਦਿੰਦਾ, ਆ ਵੀ ਪੂਰਾ ਵਧੀਆ ਤੇ ਖੁੱਲਾ ਡੁੱਲਾ ਆਪਾਂ ਨੂੰ ਮਿਲ ਜੂਗਾ। ਜੇ ਕੋਈ ਵੀ ਬੰਦਾ ਜਾਂ ਮੇਰੀ ਭੈਣ, ਕੋਈ ਮੇਰਾ ਭਰਾ, ਮੇਰਾ ਵੱਡਾ ਬਜ਼ੁਰਗ ਕੋਈ ਖਰੀਦਣ ਦਾ ਚਾਹਵਾਨ ਜੇ ਹੈਗਾ ਤਾਂ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਸਾਰਾ ਕੁਝ। ਤੇ ਤੁਸੀਂ ਵੀਡੀਓ ਦੇਖੋ ਜੀ ਪਹਿਲਾਂ, ਤੇ ਆਪਾਂ ਗੱਲਬਾਤ ਨਾਲ ਦੀ ਨਾਲ ਕਰਦੇ ਹਾਂ। ਤੇ ਆਹ ਜਿਹੜਾ ਬੈੱਡਰੂਮ ਇਹਨਾਂ ਨੇ ਬਣਾਇਆ ਹੋਇਆ ਬਹੁਤ ਵਧੀਆ ਸੋਹਣਾ ਤਿਆਰ ਕਰਵਾਇਆ ਹੋਇਆ, ਦੇਖੋ ਤੁਸੀਂ PVC ਕਰਵਾਈ ਹੋਈ ਹੈ, ਨੀਚੇ ਡਾਊਨ ਸੀਲਿੰਗ ਕਰਵਾਈ ਹੋਈ ਹੈ, ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਤੇ ਵਧੀਆ ਆਪਾਂ ਨੂੰ ਕਿਚਨ ਮਿਲ ਜੂਗਾ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਬਠਿੰਡੇ ਏਰੀਆ ਚੋਂ ਆਹ ਘਰ ਪਹੁੰਚਿਆ। ਬਠਿੰਡੇ ਏਰੀਆ ਚੋਂ ਆਪਾਂ ਤੁਹਾਡੇ ਖਾਤਰ ਆਹ ਮਕਾਨ ਲੈ ਕੇ ਪਹੁੰਚੇ ਹਾਂ। ਬਠਿੰਡੇ ਏਰੀਆ 'ਚ ਇਹਨਾਂ ਦਾ ਪਿੰਡ ਹੈ ਪੋਲਾ, ਪੋਲਾ ਪਿੰਡ ਹੈ ਇਹਨਾਂ ਦਾ। ਪਿੰਡ ਦੇ ਵਿੱਚ ਆਹ ਘਰ ਬਣਿਆ ਹੋਇਆ ਤੇ 16 ਮਰਲੇ ਜਗ੍ਹਾ ਤੇ 17 ਲੱਖ ਰੁਪਈਆ ਡਿਮਾਂਡ ਹੈ। ਤੇ ਓਨਰ ਦਾ ਜਿਹੜਾ ਮਾਲਕ ਦਾ ਨੰਬਰ ਹੈ, ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਬਾਕੀ ਸਕਰੀਨ ਤੇ ਤੁਹਾਨੂੰ ਮਿਲ ਜੂਗਾ। ਤੇ ਨੰਬਰ ਤੁਸੀਂ ਸਾਰੇ ਨੋਟ ਕਰ ਲਓ ਜੀ, 8559934004।
ਮਾਲਕ ਨਾਲ ਗੱਲ ਕਰ ਲਿਓ ਤੇ ਜੋ ਵੀ ਗੱਲਬਾਤ ਕਰਨੀ ਹੈ, ਤੇ ਕੋਈ ਖਰੀਦਣ ਦਾ ਚਾਹਵਾਨ ਜੇ ਹੈਗਾ ਤਾਂ ਗੱਲਬਾਤ ਕਰਕੇ ਤੁਸੀਂ ਇਹਨਾਂ ਦੇ ਏਰੀਆ 'ਚ ਫੋਨ ਕਰਕੇ ਇਹਨਾਂ ਦੇ ਘਰੇ ਜਾ ਸਕਦੇ ਹੋ ਤੇ ਕਿਸੇ ਨੂੰ ਪਸੰਦ ਆਉਂਦਾ ਜਾ ਕੇ ਦੇਖ ਕੇ ਪਸੰਦ ਆਉਂਦਾ ਤਾਂ ਖਰੀਦ ਸਕਦੇ ਹੋ ਜੀ। ਨੰਬਰ ਤੁਹਾਨੂੰ ਮਿਲ ਗਿਆ, ਰੇਟ ਵੀ ਪਤਾ ਲੱਗ ਗਿਆ, ਲੋਕੇਸ਼ਨ ਵੀ ਤੁਹਾਨੂੰ ਪਤਾ ਲੱਗ ਗਈ। ਬਾਕੀ ਕੋਈ ਜਾਣਕਾਰੀ ਲੈਣੀ ਹੋਵੇ ਤੁਸੀਂ ਤਾਂ ਮਾਲਕ ਨਾਲ ਗੱਲ ਤੁਸੀਂ ਫੋਨ ਤੇ ਕਰ ਸਕਦੇ ਹੋ। ਨੰਬਰ ਤੁਹਾਨੂੰ ਮਿਲ ਗਿਆ ਜੀ। ਕੋਈ ਵੀ ਜਾਣਕਾਰੀ ਲੈਣੀ ਆ ਤੁਹਾਡੀ ਡਾਇਰੈਕਟ ਸਿੱਧੀ ਮਾਲਕ ਨਾਲ ਗੱਲ ਹੋਊਗੀ ਤੇ ਮਾਲਕ ਨਾਲ ਸਿੱਧੀ ਗੱਲਬਾਤ ਤੁਸੀਂ ਆਪੇ ਕਰੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਅੱਜ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵਧੀਆ ਲੱਗੀ ਹੈ ਵੀਡੀਓ ਤਾਂ ਸਾਰੇ ਤੁਸੀਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ Subscribe ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਜੇ ਆਏ ਹੋ ਜੀ ਤਾਂ ਨੀਚੇ ਇੱਕ Subscribe ਦਾ ਬਟਨ ਤੁਹਾਨੂੰ ਮਿਲੂਗਾ, ਜਰੂਰ ਦੱਬਿਓ ਉਹਨੂੰ। ਤੇ ਆਪਾਂ ਹਰ ਰੋਜ਼ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ, ਤੁਹਾਡੇ ਨੇੜੇ ਤੇੜੇ ਤੋਂ ਕੋਠੀ, ਘਰ, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਕੋਠੀਆਂ ਤੇ ਘਰ ਮਕਾਨ ਆਏ ਪਏ ਆ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ, ਹਵੇਲੀ, ਮਹਿਲ, ਚਾਹੇ ਕੁਝ ਵੀ ਹੈ, ਕਿੰਨੀ ਮਰਜ਼ੀ ਵੱਡੀ ਹੈ, ਤੁਸੀਂ ਕੀ ਕਰਨਾ, ਬਸ ਆਪਣੇ ਕੋਲ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ। ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 73 800 ਪੂਰਾ 26173, ਆਪਣੇ ਨੰਬਰ ਤੇ ਬਣਾ ਕੇ ਬਸ ਭੇਜ ਦਿਓ। ਬੇਨਤੀ ਵਾਲੀ ਗੱਲ ਹੈ ਜੀ, ਤੁਸੀਂ ਵੀਡੀਓ ਜਦੋਂ ਬਣਾਉਣੇ ਹੋ ਤਾਂ ਮੇਨ ਗੇਟ ਤੋਂ ਬਣਾਉਣੀ ਸ਼ੁਰੂ ਕਰਿਆ ਕਰੋ, ਵਧੀਆ ਵੀਡੀਓ ਬਣਾਇਆ ਕਰੋ, ਫੋਨ ਨੂੰ ਜ਼ਿਆਦਾ ਹਿੱਲਣ ਨਾ ਦਿਆ ਕਰੋ, ਵਧੀਆ ਪ੍ਰੋਪਰ ਤੇ ਸਾਰਾ ਕੁਝ ਕੋਠੀ ਦਾ ਉੱਪਰ ਨੀਚੇ ਤੋਂ ਜੋ ਵੀ ਆਪਣਾ ਘਰ ਹੈ ਜੀ, ਚਾਹੇ ਵੱਡਾ ਘਰ ਹੈ ਚਾਹੇ ਛੋਟਾ ਘਰ ਹੈ, ਬਸ ਵੀਡੀਓ ਪ੍ਰੋਪਰ ਤੇ ਵਧੀਆ ਤਰੀਕੇ ਨਾਲ ਬਣਾਇਆ ਕਰੋ, ਹੋਰ ਆਪਾਂ ਨੂੰ ਕੁਝ ਨਹੀਂ ਚਾਹੀਦਾ ਜੀ। ਬਾਕੀ ਕਿ ਤੁਸੀਂ ਕਮੈਂਟ ਕਾਫੀ ਕਰਦੇ ਹੁੰਦੇ ਹੋ ਵੀ ਅਸੀਂ ਇੱਕ ਕੋਠੀ ਆਪਦੀ ਸੇਲ ਕਰਨੀ ਹੈ ਜਾਂ ਘਰ ਸੇਲ ਕਰਨਾ ਹੈ, ਕਮੈਂਟਾਂ ਦੇ ਵਿੱਚ ਨਾ ਲਿਖਿਆ ਕਰੋ ਜੀ। ਤੁਸੀਂ ਆਪਣੇ WhatsApp number ਤੇ ਲਿਖ ਕੇ ਭੇਜ ਦਿਆ ਕਰੋ ਵੀ ਅਸੀਂ ਕੋਠੀ ਸੇਲ ਕਰਨੀ ਹੈ, ਜਾਂ ਫਿਰ ਤੁਸੀਂ ਵੀਡੀਓ ਬਣਾ ਕੇ ਬਸ ਭੇਜ ਦਿਆ ਕਰੋ। ਕਮੈਂਟਾਂ ਦੇ ਵਿੱਚ ਇੱਦਾਂ ਹੁੰਦਾ ਜੀ ਵੀ ਗੱਲ ਨਹੀਂ ਹੁੰਦੀ, ਠੀਕ ਹੈ ਜੀ। ਜੇ ਤੁਸੀਂ ਗੱਲ ਕਰਨੀ ਹੈ ਤਾਂ ਮੈਸੇਜ ਪਾ ਸਕਦੇ ਹੋ ਆਪਣੇ ਨੰਬਰ ਤੇ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਲਈ, ਜ਼ਿਆਦਾ ਲੰਮੀ ਵੀਡੀਓ ਆਪਾਂ ਕਰਦੇ ਨਹੀਂ। ਤੇ ਅੱਜ ਦੀ ਕੋਠੀ ਜੋ ਵੀ ਆਪਾਂ ਮਕਾਨ ਲੈ ਕੇ ਪਹੁੰਚੇ ਕੋਠੀ ਵਰਗਾ, ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸਿਓ ਤੇ ਮਿਲਦੇ ਹਾਂ ਜੀ ਜਲਦੀ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਸ਼ੁਕਰੀਆ, ਧੰਨਵਾਦ। ਤੇ ਇਸੇ ਤਰ੍ਹਾਂ ਬਸ ਪਿਆਰ ਹਮੇਸ਼ਾ ਬਣਾ ਕੇ ਰੱਖਿਓ ਜੀ ਤੇ ਮਿਲਦੇ ਰਹਾਂਗੇ ਆਪਾਂ ਜਲਦੀ, ਹੋਰ ਵੀ ਵੀਡੀਓ ਲੈ ਕੇ ਪਹੁੰਚਾਂਗੇ। ਤੇ ਆਉਣ ਵਾਲੀ ਵੀਡੀਓ ਦਾ ਇੰਤਜ਼ਾਰ ਜ਼ਰੂਰ ਕਰਿਓ ਤੇ ਚੈਨਲ ਨੂੰ Subscribe ਜ਼ਰੂਰ ਕਰ ਲਿਓ ਆਪਣੀ ਆਉਣ ਵਾਲੀ ਹਰ ਵੀਡੀਓ ਦੇਖਣ ਵਾਸਤੇ ਜੀ।